ਕਈ ਵਾਰੀ ਰੱਬ ਸਾਡੇ ਨਾਲ ਖਾਮੋਸ਼ੀ 'ਚ ਗੱਲ ਕਰਦਾ ਏ, ਪਰ ਅਸੀਂ ਉਸ ਦੀ ਖਾਮੋਸ਼ੀ ਨੂੰ ਸਜ਼ਾ ਸਮਝ ਲੈਂਦੇ ਹਾਂ। ਜੇ ਤੁਸੀਂ ਵੀ ਕਦੇ ਕਿਸੇ ਦੁਆ ਦਾ ਜਵਾਬ ਨਾ ਮਿਲਣ ਤੇ ਰੋਏ ਹੋ, ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਜੇ ਤੁਸੀਂ ਚੈਨਲ ਤੇ ਨਵੇਂ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਗੱਲਾਂ ਨਹੀਂ, ਜ਼ਿੰਦਗੀ ਦੇ ਸੱਚ ਦੱਸਦੇ ਹਾਂ। ਇਹ ਕਹਾਣੀ ਹੈ ਇੱਕ ਅਜਿਹੇ ਮੁੰਡੇ ਦੀ ਜਿਸ ਨੇ ਆਪਣੀ ਜ਼ਿੰਦਗੀ ਦੀ ਹਰ ਰਾਤ ਇੱਕੋ ਦੁਆ ਨਾਲ ਗੁਜ਼ਾਰੀ ਕਿ ਰੱਬਾ, ਮੇਰੇ ਲਈ ਕੋਈ ਵਧੀਆ ਨੌਕਰੀ ਲਿਖ ਦੇ, ਮੇਰੀ ਜ਼ਿੰਦਗੀ ਚਮਕ ਜਾਵੇ। ਹਰ ਰੋਜ਼ ਆਫਿਸ ਤੋਂ ਆ ਕੇ ਇੱਕ ਕਮਰੇ 'ਚ ਬੈਠ ਕੇ ਉਹ ਰੱਬ ਨੂੰ ਆਖਦਾ, ਇੱਕ ਚਾਂਸ ਦੇ ਰੱਬਾ ਮੈਨੂੰ। ਬਹੁਤ ਇੰਟਰਵਿਊਜ਼ ਦਿੱਤੀਆਂ, ਰਿਜੈਕਸ਼ਨ ਮਿਲੀ, ਕੌਨਫੀਡੈਂਸ ਹਿੱਲ ਗਿਆ, ਪਰ ਭਰੋਸਾ ਨਹੀਂ ਟੁੱਟਿਆ। ਇੱਕ ਦਿਨ ਫੋਨ ਆਇਆ ਡ੍ਰੀਮ ਕੰਪਨੀ ਤੋਂ, ਆਫਰ ਲੈਟਰ ਮਿਲਿਆ, ਮੰਡੇ ਨੂੰ ਜੁਆਇਨਿੰਗ ਸੀ। ਘਰ 'ਚ ਖੁਸ਼ੀ, ਮਾਂ ਨੇ ਮੱਥਾ ਚੁੰਮਿਆ, ਪਿਓ ਨੇ ਨਜ਼ਰ ਉਤਾਰੀ। ਪਰ ਉਸ ਰਾਤ ਰੱਬ ਨਾਲ ਇੱਕ ਅਜਿਹਾ ਵਾਅਦਾ ਕੀਤਾ, ਜੇ ਇਹ ਵੀ ਖੋਹ ਲਿਆ ਤੂੰ, ਤਾਂ ਤੇਰੇ ਦਰ ਤੇ ਮੂੰਹ ਨਹੀਂ ਲਾਵਾਂਗਾ। ਸੈਟਰਡੇ ਰਾਤ ਪਿਓ ਦੀ ਤਬੀਅਤ ਖਰਾਬ ਹੋ ਗਈ। ਅਚਾਨਕ ਐਮਰਜੈਂਸੀ ਹਸਪੀਟਲ 'ਚ ਐਡਮਿਟ ਕਰਨਾ ਪਿਆ। ਜੋ ਮੰਡੇ ਨੂੰ ਨੌਕਰੀ ਸ਼ੁਰੂ ਹੋਣੀ ਸੀ, ਕੈਂਸਲ ਹੋ ਗਈ। ਆਫਰ ਲੈਟਰ ਵੀ ਐਕਸਪਾਇਰ ਹੋ ਗਿਆ, ਜੌਬ ਵੀ ਗਈ। ਉਸ ਨੂੰ ਲੱਗਿਆ ਵੀ ਹੁਣ ਤਾਂ ਸਭ ਖਤਮ। ਉਸ ਰਾਤ ਕਮਰੇ 'ਚ ਬੈਠਾ ਉਹ ਰੱਬ ਨਾਲ ਚੀਖ-ਚੀਖ ਕੇ ਲੜਿਆ ਕਿ ਰੱਬਾ, ਤੂੰ ਮੇਰੇ ਤੋਂ ਹੋਰ ਕੀ ਚਾਹੁੰਦਾ ਏਂ? ਪਰ ਹਫ਼ਤੇ ਬਾਅਦ ਇੱਕ ਨਿਊਜ਼ ਆਈ ਜਿਸ ਨੇ ਉਸ ਦੀ ਰੂਹ ਕੰਬਾ ਦਿੱਤੀ। ਜਿੱਥੇ ਉਸਨੇ ਜੌਬ ਤੇ ਲੱਗਣਾ ਸੀ, ਉਸਦੀ ਜੁਆਇਨਿੰਗ ਹੋਣੀ ਸੀ, ਉਸ ਕੰਪਨੀ ਦੀ ਬਿਲਡਿੰਗ ਕੋਲੈਪਸ ਹੋ ਗਈ। 22 ਲੋਕ ਮਾਰੇ ਗਏ। ਜੇ ਉਹ ਉੱਥੇ ਹੁੰਦਾ ਤਾਂ ਉਹ ਵੀ ਸ਼ਾਇਦ ਮਾਰਿਆ ਜਾਂਦਾ। ਇਸ ਟਾਈਮ ਉਹ ਚੁੱਪ ਸੀ, ਅੱਖਾਂ 'ਚ ਪਾਣੀ, ਇਸ ਵਾਰੀ ਹਾਰ ਲਈ ਨਹੀਂ, ਸ਼ੁਕਰਾਨੇ ਲਈ। ਤੇ ਰੱਬ ਨੂੰ ਕਹਿਣ ਲੱਗਾ, ਤੂੰ ਮੇਰੀ ਦੁਆ ਨਹੀਂ ਸੁਣੀ, ਪਰ ਮੇਰੀ ਮਾਂ ਦੀ ਸੁਣੀ। ਜੋ ਲਿਆ ਉਹ ਮੇਰਾ ਫਿਊਚਰ ਸੀ, ਪਰ ਜੋ ਬਚਾਇਆ ਉਹ ਮੇਰੀ ਦੁਨੀਆ ਸੀ। ਸੋ ਕਈ ਵਾਰੀ ਅਸੀਂ ਗਿਲਾ ਕਰਦੇ ਹਾਂ ਕਿ ਰੱਬ ਨੇ ਸਾਡੇ ਹੱਥੋਂ ਰੋਟੀ ਖੋਹ ਲਈ, ਪਰ ਉਸ ਨੂੰ ਪਤਾ ਹੁੰਦਾ ਹੈ ਕਿਧਰੇ ਅੱਗ ਲੱਗਣੀ ਏ ਤੇ ਉਹ ਸਾਨੂੰ ਸੇਕ ਤੋਂ ਬਚਾ ਰਿਹਾ ਹੁੰਦਾ ਹੈ। ਇਸ ਕਹਾਣੀ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਪਰਿਵਾਰ ਨਾਲ ਜ਼ਰੂਰ ਸ਼ੇਅਰ ਕਰੋ। ਸ਼ਾਇਦ ਕਿਧਰੇ ਕੋਈ ਇਹ ਕਹਾਣੀ ਸੁਣ ਕੇ ਰੱਬ ਨਾਲ ਰੁੱਸਣਾ ਛੱਡ ਦੇਵੇ।